ਨੱਬੇ ਹਜ਼ਾਰ ਦੀ, ਸਿਰਫ ਨੱਬੇ ਹਜ਼ਾਰ ਦੀ ਮਿਲ ਜੂ ਇਹ ਮਸ਼ੀਨ, ਬਾਰਾਂ ਮਾਡਲ। ਤੇ ਛਿਆਹਠ ਇੰਚੀ ਸਭ ਤੋਂ ਵੱਡਾ ਇਹੀ ਹੈ, ਇਦੋਂ ਛਿਆਹਠ ਤੋਂ ਪਲੱਸ ਤਾਂ ਨਹੀਂ ਕੋਈ ਆਉਂਦਾ।
ਸਭ ਤੋਂ ਵੱਡਾ ਇਹੀ ਰੀਪਰ ਹੈ ਜੀ ਸਾਰੇ ਛਿਆਹਠ ਤੋਂ ਕੋਈ ਪਲੱਸ ਨਹੀਂ ਆਉਂਦਾ। ਇਹ ਚੌਵੀ ਮਾਡਲ 'ਚ ਹੀ ਆਇਆ ਛਿਆਹਠ ਇੰਚ ਲਈ।
ਉੱਨੀ ਮਾਡਲ ਇੱਕ ਪੈਂਹਠ ਦੀ ਹੈ, ਛਪੰਜਾ ਇੰਚ
ਛਪੰਜਾ ਇੰਚ ਇਕੱਲੇ ਬਲੇਡ ਦੇ ਸਾਈਡ ਹੀ ਚੇਂਜ ਕਰਨੀ ਹੈ, ਰੀਲ ਦੇ ਪੈਪ ਪੂਪ ਚੂਹੇ ਸਾਰੀਆਂ ਫਿੰਗਰਾਂ ਨਵੀਆਂ ਨੇ ਇਹਦੀਆਂ।
ਮਸ਼ੀਨ ਦਿਖਾ ਦੇ, ਬਿਲਕੁਲ ਨਵੀਂ ਮਸ਼ੀਨ ਪਈ ਆ, ਕੋਕਾ ਪੀਸ। ਇਹ ਵੀ ਵੀਰੋ Straw Reaper ਲੈਣਾ ਜੇ ਤੁਸੀਂ, ਤੂੜੀ ਵਾਲੀ ਮਸ਼ੀਨ ਪੁਰਾਣੀ ਵਿੱਚ ਕਟਾਉਣੀ ਆ ਜਾਂ ਸੁਪਰ ਸੀਡਰ ਵਿੱਚ ਕਟਾਉਣਾ, ਚਾਹੇ ਰੂਟਾਵੀਟਰ ਵਿੱਚ ਦੇ ਜੋ, ਜੇ ਇੱਥੋਂ ਤੁਸੀਂ ਮਸ਼ੀਨ ਲੈਣੀ ਆ ਤੇ ਤੁਹਾਨੂੰ ਸਾਫ਼ ਸਾਫ਼ ਬਿਲਕੁਲ ਸਾਫ਼। ਪਹਿਲੀ ਗੱਲ ਤਾਂ ਕਿਸੇ ਵੀ ਮਸ਼ੀਨ ਤੇ ਕਲਮ ਨਹੀਂ ਲੱਗੀ ਹੋਊ, ਪਹਿਲੀ ਗਾਰੰਟੀ ਬਾਈ ਦੀ ਇਹ ਹੈ। ਤੇ ਦੂਜੀ ਗੱਲ, ਜਿੰਨਾ ਮਾਡਲ ਕਹਿਤਾ ਉਨਾ ਹੀ ਮਿਲੂ ਬਾਈ, ਚਾਹੇ ਕਿਤੋਂ ਮਰਜ਼ੀ ਚੈੱਕ ਕਰਾ ਲੈਣ।
ਹਾਂ ਬਈ, ਉਨੀ ਮਿਲੂਗਾ।
ਜਿਵੇਂ ਵਿੱਚ ਆਹ ਚੀਜ਼ਾਂ ਦੀਆਂ ਪਲੇਟਾਂ ਹੁੰਦੀਆਂ ਨੇ, ਜਿਹੜੇ ਚਾਨੀ ਦੇ ਪੁਰਾਣੇ ਮਾਡਲ ਨੇ, ਪਲੇਟਾਂ ਪਲੂਟਾਂ ਬਦਲ ਕੇ ਬਹੁਤ ਕੁਛ ਹੋ ਜਾਂਦਾ। ਤੁਹਾਨੂੰ ਇੱਥੋਂ A to Z genuine ਚੀਜ਼ ਮਿਲੂ, ਹਰੇਕ ਕੰਪਨੀ ਦਾ ਰੀਪਰ ਮਿਲ ਜੂ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ।
ਪੁਰਾਣੇ ਤੋਂ ਪੁਰਾਣਾ।
ਤੇ ਬਾਈ ਜਿਵੇਂ ਇਹ ਹੈ ਚਾਨੀ, ਇਹ ਕਿੰਨਾ ਮਾਡਲ ਮਸ਼ੀਨ?
ਇਹ ਦੋ ਹਜ਼ਾਰ ਤੇਈ ਮਾਡਲ ਆ, ਸਾਢੇ ਅੱਠ ਫੁੱਟ ਇੱਕ ਕਟਰ 'ਚ ਸਤਾਰਾਂ ਫਿੰਗਰ ਵਾਲੀ ਜੀ।
ਤੇਈ ਮਾਡਲ, ਜਮਾਂ ਨਵੀਂ ਮਸ਼ੀਨ ਹੈ, ਉੱਗਰ ਦਾ ਰੰਗ ਵਗੈਰਾ ਦੇਖ ਸਕਦੇ ਹੋ। ਤੇ ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਤਿੰਨ ਲੱਖ ਤੀਹ ਹਜ਼ਾਰ ਰੁਪਏ ਰੇਟ ਹੈ ਜੀ।
ਤਿੰਨ ਤੀਹ। ਇਹ ਬਾਈ
ਸਾਢੇ ਸਾਢੇ ਅੱਠ ਫੁੱਟ ਕਟਰ 'ਚ, ਚੌਂਹਠ ਇੰਚੀ ਡਰਮ ਇਹਦਾ।
ਠੀਕ ਆ, ਇਹ ਜਿਹੜਾ ਬਾਈ ਸੌ ਮਾਡਲ ਆ ਉਹੀ ਹੈ ਇਹ?
ਹਾਂਜੀ ਹਾਂਜੀ।
ਠੀਕ ਹੈ, ਚੌਂਹਠ ਇੰਚੀ ਡਰਮ ਹੈ ਜਿਹੜਾ ਵੀ ਇਸੇ ਦੇ ਹੀ ਆਉਂਦਾ, ਚੌਂਹਠ ਇੰਚੀ, ਹੋਰ ਕੋਈ ਮਸ਼ੀਨ ਨਹੀਂ ਆਉਂਦੀ।
ਹਾਂ ਹਾਂ, ਸਾਰੀਆਂ ਫਿੰਗਰਾਂ ਨਾਲ ਦੀਆਂ ਨੇ ਇਹਦੀਆਂ।
ਠੀਕ ਹੈ, ਤੇਈ ਮਾਡਲ ਹੈ ਇਹ, ਇਹ ਸਿਰਫ ਤੇਈ ਵਾਲਾ ਤੇ ਚੌਵੀ ਦੋ ਸੀਜ਼ਨ ਚੱਲੀ ਹੋਈ।
ਦੋ ਸੀਜ਼ਨ ਚੱਲੀ।
ਤੇ ਇਹ ਕਿੰਨੇ ਮਾਡਲ ਆ ਬਾਈ ਮਸ਼ੀਨ?
ਇਹ ਉੱਨੀ ਦੇ ਦਸਵੇਂ ਮਹੀਨੇ ਚ ਆਈ ਹੈ ਜੀ। ਵੀਹ ਮਾ ਵੀਹ ਮਾਡਲ ਆ।
ਹੂੰ, ਵੀਹ 'ਚ ਚੱਲੀ ਆ। ਠੀਕ ਆ, ਵੀਹ 'ਚ ਚੱਲੀ ਹੋਈ ਆ ਮਸ਼ੀਨ ਇਹ।
ਹਾਂਜੀ।
ਤੇ ਇਹਦਾ ਬਾਈ ਕੀ ਹਿਸਾਬ ਕਿਤਾਬ?
ਇਹਦਾ ਢਾਈ ਹੈ ਜੀ ਪਲੇਟ ਬਾਡੀ 'ਚ।
ਢਾਈ ਲੱਖ ਦੀ ਪਲੇਟ ਬਾਡੀ ਦੇ ਵਿੱਚ, ਤੇ ਇਹ ਚੌਂਹਠ ਇੰਚੀ।
ਹਾਂ, ਚੌਂਹਠ ਇੰਚੀ ਪੰਜਾਬ ਵਾਲੇ ਰੀਪਰ ਨੇ ਦੋਨੇ।
ਠੀਕ ਹੈ, ਇਹ ਵੀ ਪੰਜਾਬ ਪੰਜਾਬ ਦੀ ਹੈ ਮਸ਼ੀਨ। ਤੇ ਉਹ ਜਿਹੜੀ ਪਿੱਛੇ ਖੜੀ ਹੈ ਚਾਨੀ?
ਉਹ ਬਾਈ ਮਾਡਲ ਹੈ ਜੀ,
ਹੂੰ, ਇਹ ਵੀ ਚੌਂਹਠ ਇੰਚੀ ਹੈ।
ਚੌਂਹਠ ਇੰਚੀ ਹੈ ਜੀ।
ਚਾਨੀ ਜ਼ਿਆਦਾ ਚੌਂਹਠ ਇੰਚੀ ਕਰਕੇ ਹੀ ਲੈਂਦੇ ਨੇ। ਤੇ ਇਹ ਤਾਂ ਪੰਜਾਹ ਪਚਵੰਜਾ ਐਚ ਪੀ ਤੇ ਵੀ ਚੱਲੀ ਜਾਂਦੀ ਹੈ।
ਹਾਂਜੀ, ਇਹ ਸਾਢੇ ਸੱਤ ਫੁੱਟੇ ਕਟਰ 'ਚ।
ਠੀਕ ਹੈ, ਸਾਢੇ ਸੱਤ ਫੁੱਟ ਕਟਰ। ਤੇ ਇਹਦਾ ਬਾਈ ਕੀ ਪ੍ਰਾਈਜ਼ ਰੱਖਿਆ ਆਪਾਂ?
ਇਹਦਾ ਦੋ ਡੱਬੇ ਜੀ।
ਇਹਦੀ ਦੋ ਨੱਬੇ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ। ਜਿਵੇਂ ਦੱਸਿਆ ਹਰੇਕ ਬ੍ਰਾਂਡ ਮਿਲ ਜਾਂਦਾ ਬਾਈ ਕੋਲੋਂ। ਇਹ ਨਿਊ ਵਿਸ਼ਵਕਰਮਾ ਦਿੜਬੇ ਵਾਲਿਆਂ ਦੀ। ਇਹ ਕਿੰਨੇ ਇੰਚ ਆ ਬਾਈ?
ਸੱਠ ਇੰਚੀ ਹੈ ਜੀ।
ਸੱਠ ਇੰਚੀ ਮਸ਼ੀਨ। ਤੇ ਇਹ
ਲੇਜ਼ਰ ਮਾਡਲ ਦੀ ਗਾਰੰਟੀ ਹੈ, ਲੇਜ਼ਰ ਕਟਿੰਗ ਇਹਦੇ ਉੱਤੇ ਜੀ, ਛੋਟੇ ਟਾਇਰਾਂ 'ਚ।
ਠੀਕ ਹੈ, ਤੇ ਇਹਦਾ ਬਾਈ ਕੀ ਪ੍ਰਾਈਜ਼ ਹੈ?
ਇਹਦਾ ਦੋ ਪੈਂਤੀ ਡਿਮਾਂਡ ਹੈ ਜੀ, ਬਾਕੀ ਮੌਕੇ 'ਤੇ ਕਰ ਲਾਂਗੇ।
ਤੇਈ ਮਾਡਲ ਦਾ ਦੋ ਪੈਂਤੀ ਡਿਮਾਂਡ ਹੈ। ਇਹਦੇ ਉੱਤੇ ਲੇਜ਼ਰ ਕਟਿੰਗ ਹੋਈ ਹੋਈ ਆ। ਹੁਣ ਹੁਣ ਤਾਂ ਮਾਡਲ 'ਚ ਹੇਰ ਫੇਰ ਹੋਣੀ ਬੰਦ ਹੀ ਹੋ ਗਈ, ਕਿਉਂਕਿ ਲੇਜ਼ਰ ਕਟਿੰਗ ਵਾਲੀਆਂ ਆਉਣ ਲੱਗ ਗਈਆਂ। ਤੇ ਬਾਈ ਇਹ
ਇਹ ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਸਾਢੇ ਅੱਠ ਫੁੱਟੇ ਕਟਰ 'ਚ ਛਿਆਹਠ ਇੰਚੀ ਰੀਪਰ ਆ।
ਛਿਆਹਠ ਇੰਚੀ ਸਭ ਤੋਂ ਵੱਡਾ ਇਹੀ ਹੈ, ਇਦੋਂ ਛਿਆਹਠ ਤੋਂ ਪਲੱਸ ਤਾਂ ਨਹੀਂ ਕੋਈ ਆਉਂਦਾ।
ਸਭ ਤੋਂ ਵੱਡਾ ਇਹੀ ਰੀਪਰ ਹੈ ਜੀ ਸਾਰੇ ਛਿਆਹਠ ਤੋਂ ਕੋਈ ਪਲੱਸ ਨਹੀਂ ਆਉਂਦਾ। ਇਹ ਚੌਵੀ ਮਾਡਲ 'ਚ ਹੀ ਆਇਆ ਛਿਆਹਠ ਇੰਚੀ, ਸਾਢੇ ਅੱਠ ਫੁੱਟੇ ਕਟਰ ਵਾਲ 'ਚ, ਕਵਰ ਕੋਵਰ ਬੈਲਟਾਂ ਦੇ ਸਾਰੇ ਨਾਲ ਨੇ ਇਹਦੇ।
ਹੂੰ, ਠੀਕ ਹੈ, ਵੀ ਸੱਠ ਪਾਵਰ ਦੇ Tractor ਵਾਸਤੇ ਇਹ ਵਧੀਆ ਮਸ਼ੀਨ ਹੈ ਜੇ ਵੱਡੇ Tractor ਤੇ ਚਲਾਉਣੀ ਆ।
ਇਕੱਲੇ ਬਲੇਡ ਚੇਂਜ ਹੋਣਗੇ, ਸਾਈਡ ਚੇਂਜ ਹੋਊ, ਹੋਰ ਕੋਈ ਰਿਪੇਅਰ ਨਹੀਂ ਇਹਦੀ।
ਠੀਕ ਹੈ, ਇਕੱਲੇ ਬਲੇਡ ਚੇਂਜ ਕਰਕੇ ਬਾਈ ਕਹਿੰਦਾ ਚੱਲ ਪਊ, ਹੋਰ ਕੋਈ ਰਿਪੇਅਰ ਨਹੀਂ ਹੈਗੀ ਇਹਦੀ। ਉਨਾਹਠ ਹਜ਼ਾਰ ਵਾਲੇ ਵੱਡੇ ਟਾਇਰ ਨੇ। ਤੇ ਕੀ ਰੇਟ ਹੈ ਇਹਦਾ?
ਇਹਦਾ ਤਿੰਨ ਲੱਖ ਰੁਪਏ ਡਿਮਾਂਡ ਹੈ ਜੀ।
ਪੂਰੇ ਤਿੰਨ ਲੱਖ ਡਿਮਾਂਡ ਹੈ ਇਹਦੀ, ਬਾਕੀ ਮੌਕੇ ਤੇ ਹੋ ਜੂ। ਤੇ ਆ ਜਗਤ,
ਇਹ ਜਗਜੀਤ ਉੱਨੀ ਮਾਡਲ ਹੈ ਜੀ।
ਠੀਕ ਹੈ,
ਇਹਦੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਉੱਨੀ ਮਾਡਲ, ਇੱਕ ਪੈਂਹਠ ਦੀ ਹੈ, ਛਪੰਜਾ ਇੰਚ।
ਛਪੰਜਾ ਇੰਚ, ਇਕਲੇ ਬਲੇਡ ਦੇ ਸਾਈਡ ਹੀ ਚੇਂਜ ਕਰਨੀ ਹੈ, ਰੀਲ ਦੇ ਪੈਪ ਪੂਪ ਚੂਹੇ ਸਾਰੀਆਂ ਫਿੰਗਰਾਂ ਨਵੀਆਂ ਨੇ ਇਹਦੀਆਂ।
ਠੀਕ ਹੈ। ਤੇ ਉਹ ਜਗਤਜੀਤ ਬਾਈ ਪਰਲੀ?
ਉਹ ਅਠਾਰਾਂ ਮਾਡਲ ਹੈ ਜੀ।
ਹੂੰ
ਉਹ ਵੀ ਛਪੰਜਾ ਇੰਚੀ, ਉਹਦਾ ਵੀ ਇਹੀ ਰੇਟ ਹੈ ਜੀ।
ਠੀਕ ਹੈ, ਉਹ ਵੀ ਛਪੰਜਾ ਇੰਚੀ ਸੇਮ, ਅਠਾਰਾਂ ਮਾਡਲ, ਸੇਮ ਰੇਟ।
ਹਾਂਜੀ।
ਤੇ ਆਹ ਮਸ਼ੀਨ ਦਿਖਾ ਦੇ, ਬਿਲਕੁਲ ਨਵੀਂ ਮਸ਼ੀਨ ਪਈ ਆ, ਕੋਕਾ ਪੀਸ। ਇਹ ਵੀ ਜਿਹੀ ਜੀ ਆਪਾਂ ਕਹਿ ਲਈਏ ਨਵੀਂ ਲੈ ਲਈ, ਉਹੀ ਜੀ ਇਹ ਲੈ ਲਈ। ਤੇ ਇਹਦਾ ਅੰਦਰੋਂ ਵਗੈਰਾ ਜਿਵੇਂ ਆ ਪੱਖੇ ਹੋ ਗਏ, ਹੋਰ ਸਾਰਾ ਕੁਛ ਪੂਰਾ ਸਾਫ਼ ਹੀ ਪਿਆ, ਮਤਲਬ ਕਿਤੋਂ ਜਲੀ ਜਰੀ ਤਾਂ ਹੈ ਹੀ ਨਹੀਂ ਮਸ਼ੀਨ। ਤੇ ਕਿੰਨੀ ਕੁ ਚੱਲੀ ਹੋਈ ਆ ਬਾਈ ਇਹ?
ਇਹ ਡੇਢ ਦੋ ਸੌ ਟਰਾਲੀ ਚੱਲੀ ਹੋਊਗੀ, ਸਾਢੇ ਅੱਠ ਫੁੱਟ ਕਟਰ 'ਚ, ਤਰੇਹਠ ਇੰਚੀ ਰੀਪਰ ਹੈ।
ਰੰਗ ਰੁੰਗ ਔਗਰ ਤੇ ਸਾਰਾ ਐਂ ਖੜਾ।
ਸਾ ਸਾਰਾ ਹੀ ਖੜਾ, ਸਾਰੀ ਰੀਜਨਲ ਮਸ਼ੀਨ ਆ।
ਇਹ ਕਿੰਨੇ ਮਾਡਲ ਹੈ?
ਇਹ ਚੌਵੀ ਜੀ।
ਚੌਵੀ, ਇਹ ਤਾਂ ਜਮਾ ਨਵੀਂ ਓ ਆ ਮਸ਼ੀਨ। ਇਹਦਾ ਕੀ ਡਿਮਾਂਡ ਆ?
ਇਹਦੀ ਵੀ ਤਿੰਨ ਆਈ ਛਿਆਹਠ ਇੰਚ ਦੀ ਵੀ ਤਿੰਨ, ਸਾਢੇ ਅੱਠ ਫੁੱਟ ਕਟਰ 'ਚ ਨੇ ਦੋਨੇ।
ਠੀਕ ਹੈ, ਸਾਢੇ ਅੱਠ ਫੁੱਟੇ ਕਟਰ ਚ। ਤੇ ਆਹ ਕੇ ਐਸ ਉਨਾਹਠ ਇੰਚੀ?
ਇਹ ਵੀ ਦੋ ਹਜ਼ਾਰ ਚੌਵੀ ਮਾਡਲ ਹੈ ਜੀ।
ਠੀਕ ਹੈ, ਇਹ ਵੀ ਨਵੀਂ ਹੋ ਪਈ ਆ ਮਸ਼ੀਨ।
ਹਾਂਜੀ।
ਤੇ ਇਹਦੇ ਵੀ ਬਾਈ ਵੱਡੇ ਟਾਇਰ ਆ ਗਏ। ਤੇ ਇਹਦਾ ਰੇਟ?
ਇਹਦਾ ਰੇਟ ਦੋ ਲੱਖ ਪਚਾਸੀ ਹਜ਼ਾਰ ਰੁਪਏ।
ਦੋ ਲੱਖ ਪਚਾਸੀ ਹਜ਼ਾਰ ਦੇ ਵਿੱਚ ਮਸ਼ੀਨ ਦਾ ਤੁਸੀਂ ਕਲਰ ਪੇਂਟ ਦੇਖ ਸਕਦੇ ਹੋ,
ਚੌਵੀ ਮਾਡਲ ਹੈ ਜੀ, ਉਨਾਹਠ ਇੰਚੀ ਇਹ।
ਬਹੁਤ ਸਾਫ਼ ਪਿਆ, ਪੱਖੇ ਪੁੱਖੇ। ਚੌਵੀ ਮਾਡਲ ਆ, ਕਿਉਂਕਿ ਇਹਨੂੰ ਤਾਂ ਹੋਣਾ ਹੀ ਕੀ ਆ, ਥੋੜੀ ਚੱਲੀ ਹੋਈ ਮਸ਼ੀਨ ਹੈ। ਸੋਲਾਂ ਮਾਡਲ Chaany ਦੀ ਮਸ਼ੀਨ ਦੇਖੋ ਤੁਸੀਂ, ਇਹ ਵੀ ਬਾਈ ਵੱਡੇ ਕਟਰ ਵਾਲੀ ਆ ਗਈ ਆਪਣੀ ਚੌਂਹਠ ਇੰਚੀ।
ਚੌਂਹਠ ਇੰਚੀ ਮਾਡਲ ਦੀ ਆਪਣੀ ਗਰੰਟੀ ਇਹਦੀ।
ਠੀਕ ਆ, ਚੌਂਹਠ ਇੰਚੀ ਡਰਮ ਸਾਈਜ਼ ਆ ਗਿਆ ਇਹਦਾ ਵੀ, ਬਾਈ ਸੌ ਮਾਡਲ ਆ ਇਹ Chaany ਦਾ। ਤੇ ਇਹਦਾ ਕੀ ਪ੍ਰਾਈਸ ਰੱਖਿਆ ਬਾਈ?
ਇਹਦੀ ਡਿਮਾਂਡ ਇੱਕ ਅਠੱਤਰ ਹੈ ਜੀ, ਬਾਕੀ ਮੌਕੇ 'ਤੇ ਕਰ ਲਾਂਗੇ।
ਇੱਕ ਲੱਖ ਅਠੱਤਰ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਚੌਂਹਠ ਇੰਚ Chaany ਦੀ।
ਹਾਂ, ਇਹਦੇ ਪਲੇਟ ਪਲੂਟ ਕੋਈ ਆਉਂਦੀ ਨਹੀਂ, ਪਰ ਆਪਣੀ ਮਾਡਲ ਦੀ ਗਰੰਟੀ ਹੋਊਗੀ ਇਹਦੀ।
ਠੀਕ ਹੈ, ਵੀ ਇਹਦੀ ਵੀ ਗਾਰੰਟੀ ਹੋਊ ਵੀ ਜਿੰਨਾ ਕਹਿਤਾ ਉਨਾ ਹੀ ਮਾਡਲ ਮਿਲੂ। ਜਿਹੜੀ ਜਗਤਜੀਤ ਹੈ ਬਾਈ, ਇਹ ਕਿੰਨਾ ਮਾਡਲ ਹੈ ਮਸ਼ੀਨ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪੰਜਾਬ ਵਾਲਾ ਰੀਪਰ ਆ।
ਹੂੰ ਤੇ ਛਪੰਜਾ ਇੰਚ ਇਹ ਜਾਂ?
ਲਵੇਟ ਲੱਗੇ, ਹਾਂ, ਛਪੰਜਾ ਇੰਚ ਨਹੀਂ, ਲਵੇਟ ਲੱਗੇ ਹੋਏ ਨੇ, ਫਰ ਨਵੇਂ ਲੱਗੇ ਹੋਏ ਨੇ ਪਿਛਲੇ ਸਾਲ।
ਠੀਕ ਹੈ, ਕੰਮ ਇਹਦਾ ਸਾਰਾ ਹੀ ਹੋ ਗਿਆ।
ਹਾਂ।
ਤੇ ਇਹ ਕਿੰਨੇ ਦੇਣੀ ਆ?
ਇਹ ਦੋ ਲੱਖ ਰੁਪਏ ਡਿਮਾਂਡ ਹੈ ਜੀ, ਜੈਸ ਨੋ ਇੱਕ ਨੱਬੇ ਦੀ ਦੇ ਦਾਂਗੇ ਆਪਾਂ।
ਇੱਕ ਨੱਬੇ ਦੀ ਮਸ਼ੀਨ ਮਿਲ ਜੂਗੀ ਇਹ, ਇੱਕੀ ਮਾਡਲ।
ਇੱਕੀ ਮਾਡਲ ਵੱਡੇ ਟਾਇਰਾਂ 'ਚ।
ਤੇ ਆਹ ਲੈਂਡ ਫੋਰਸ?
ਇਹ ਲੈਂਡ ਫੋਰਸ ਦਾ ਚੋਪਰ ਆ, ਉੱਨੀ ਵੀਹ ਮਾਡਲ ਆ, ਸਵਾ ਲੱਖ ਰੁਪਏ ਦੇ ਦਾਂਗੇ ਜੀ।
ਹੂੰ ਸਵਾ ਦਾ। ਤੇ ਆਹ ਕੇ ਐਸ ਦੀ?
ਇਹ ਵਿਕੀ ਹੋਈ ਹੈ ਕੇ ਐਸ ਸੀ।
ਇਹ ਸੋਲਡ ਹੋ ਗਈ ਬਾਈ ਕਹਿੰਦਾ। ਤੇ ਇਹ ਕੇ ਐਸ ਬਾਈ?
ਇਹ ਬਾਰਾਂ ਮਾਡਲ ਆ ਜੀ, ਨੱਬੇ ਹਜ਼ਾਰ ਦੀ ਦੇ ਦਾਂਗੇ।
ਹੂੰ ਨੱਬੇ ਹਜ਼ਾਰ ਦੀ, ਸਿਰਫ ਨੱਬੇ ਹਜ਼ਾਰ ਦੀ ਮਿਲ ਜੂ ਇਹ ਮਸ਼ੀਨ, ਬਾਰਾਂ ਮਾਡਲ। ਤੇ ਆਹ ਵਿਸ਼ਵਕਰਮਾ ਬਾਈ?
ਇਹ ਵਿਸ਼ਵਕਰਮਾ ਅਠਾਰਾਂ ਮਾਡਲ ਆ, ਡੇਢ ਲੱਖ ਰੁਪਏ ਦੀ ਦੇ ਦਾਂਗੇ, ਸਾਰੀ ਰੀਜਨਲ ਮਸ਼ੀਨ ਆ।
ਠੀਕ ਹੈ, ਅਠਾਰਾਂ ਮਾਡਲ ਵਿਸ਼ਵਕਰਮਾ ਡੇਢ ਲੱਖ ਦੀ ਮਿਲ ਜੂ।